ਮਾਤਾ, ਕਰਾਵਾਂ ਮਦਦ ਕੋਈ?
ਨਹੀਂ ਪੁੱਤ, ਚੱਕ ਲੈਣੇ ਆ। ਮੈਂ ਫੋਨ ਚੱਲ ਜਾਣਾ ਘਰ ਲਾ ਕੇ ਆ ਗਈ। ਕਈ ਫੜ ਲਈ, ਚੱਕ ਲੈ ਘਰ। ਇੱਥੇ ਰਹਿ।
ਜਿੱਥੇ ਪੰਜਾਬ ਦੀ ਸਰਕਾਰ ਦਾ ਅੱਡੀ ਚੋਟੀ ਦਾ ਜ਼ੋਰ ਲੱਗਾ ਹੋਇਆ ਹੈ ਅਤੇ ਪੰਜਾਬ ਦੇ ਮੁੱਖ ਮੰਤਰੀ ਇਹ ਦਿਨ ਇਹ ਐਲਾਨ ਕਰ ਰਹੇ ਹਨ ਕਿ ਆਪ ਦੀ ਸਰਕਾਰ ਤੁਹਾਡੇ ਦੁਆਰ, ਅਤੇ ਇਸੇ ਦੇ ਚਲਦਿਆਂ ਪੰਜਾਬ ਸਰਕਾਰ ਵੱਲੋਂ ਆਟਾ ਦਾਲ ਘਰੋਂ ਘਰੀ ਪਹੁੰਚਣ ਦੀ ਗਰੰਟੀ ਦਿੱਤੀ ਜਾ ਰਹੀ ਹੈ, ਉੱਥੇ ਹੀ ਸਰਕਾਰ ਦੁਆਰਾ ਨਿਯੁਕਤ ਕੀਤੀਆਂ ਗਈਆਂ ਏਜੰਸੀਆਂ ਸਰਕਾਰ ਦੀ ਮਿੱਟੀ ਪੁਲੀਤ ਕਰਨ ਤੇ ਲੱਗੀਆਂ ਹੋਈਆਂ ਹਨ, ਜਿਸ ਦੀ ਤਾਜ਼ਾ ਮਿਸਾਲ ਅੱਜ ਨਕੋਦਰ ਹਲਕੇ ਦੇ ਪਿੰਡ ਨਾਗਰਾ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਆਟਾ ਦਾਲ ਘਰੋਂ ਘਰੀ ਪਹੁੰਚਣ ਦੀ ਬਜਾਏ ਪਿੰਡ ਵਾਸੀਆਂ ਨੂੰ ਪਹਿਲਾਂ ਦੀ ਤਰ੍ਹਾਂ ਪਿੰਡ ਦੀ ਇੱਕ ਸਾਂਝੀ ਥਾਂ ਤੋਂ ਲੈ ਕੇ ਆਉਣ ਲਈ ਮਜਬੂਰ ਹੋਣਾ ਪੈ ਰਿਹਾ ਸੀ। ਸਭ ਤੋਂ ਮੰਦਭਾਗਾ ਇਹ ਸੀ ਕਿ ਦਿਹਾੜੀਦਾਰ ਕਾਮਿਆਂ ਨੂੰ ਆਪਣੀ ਦਿਹਾੜੀ ਛੱਡ ਕੇ ਆਟਾ ਦਾਲ ਸਕੀਮ ਦਾ ਲਾਭ ਲੈਣ ਲਈ ਆਪਣੀ ਦਿਹਾੜੀ ਵਿਚਕਾਰ ਛੱਡ ਕੇ ਲਾਈਨਾਂ ਵਿੱਚ ਲੱਗਿਆ ਦੇਖਿਆ ਗਿਆ ਅਤੇ ਇਸ ਮੌਕੇ ਬਜ਼ੁਰਗ ਔਰਤਾਂ ਦੀ ਖੱਜਲ ਖੁਆਰੀ ਵੀ ਹੁੰਦੀ ਦੇਖੀ ਜਾ ਰਹੀ ਸੀ। ਇਸ ਤੋਂ ਇਹ ਗੱਲ ਸਪਸ਼ਟ ਹੋ ਰਹੀ ਸੀ ਕਿ ਸਰਕਾਰੀ ਏਜੰਸੀਆਂ ਆਪਣੀ ਸਰਕਾਰ ਦੇ ਹੁਕਮਾਂ ਦੀਆਂ ਧੱਜੀਆਂ ਆਪ ਹੀ ਉਡਾ ਰਹੀਆਂ ਸਨ ਅਤੇ ਉਸ ਦਾ ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ।
ਸਰਕਾਰ ਵੱਲੋਂ ਲੋਕਾਂ ਦੇ ਸਿਰ ਤੋਂ ਬੋਝ ਘਟਾਉਂਦਿਆਂ ਉਹਨਾਂ ਨੂੰ ਘਰ ਘਰ ਰਾਸ਼ਨ ਪਹੁੰਚਾਉਣਾ ਜ਼ਰੂਰੀ ਕਰ ਦਿੱਤਾ ਹੈ, ਜਿਹਦੇ ਕਿ ਪਿੱਛੇ ਜੇ ਅ, ਕਾਫੀ ਖਰਚਾ ਕਰਕੇ ਇਹ ਵਾਲੀ ਹਦਾਇਤਾਂ ਪੂਰੀਆਂ ਵੀ ਕੀਤੀਆਂ ਗਈਆਂ। ਪਰ ਤੁਹਾਨੂੰ ਮੌਜੂਦਾ ਹਾਲਾਤ ਦਿਖਾ ਰਹੇ ਹਾਂ ਪਿੰਡ ਨਾਗਰਿਆਂ ਤੋਂ, ਜਿੱਥੇ ਲੋਕਾਂ ਦਾ ਰਸ਼ ਤੁਸੀਂ ਦੇਖ ਸਕਦੇ ਹੋ ਕਿੱਦਾਂ ਦਲੀ ਤੇ ਮਲੀ ਲੱਗੀ ਹੋਈ ਆ, ਜਿੱਦਾਂ ਕਿ ਡੀਪੂ ਹੋਲਡਰਾਂ ਦੇ ਵੇਲੇ ਹੀ ਲੱਗੀ ਹੋਈ ਸੀ। ਮੌਜੂਦਾ ਹਾਲਾਤ ਤੁਸੀਂ ਦੇਖ ਸਕਦੇ ਹੋ, ਉਸੇ ਤਰ੍ਹਾਂ ਸਾਡੀਆਂ ਮਾਵਾਂ ਭੈਣਾਂ ਨੂੰ ਲਾਈਨਾਂ 'ਚ ਲੱਗਣਾ ਪੈਂਦਾ ਆਪਣਾ ਕੰਮ ਛੱਡ ਕੇ। ਤਾਂ ਮਾਨ ਸਰਕਾਰ ਦੇ ਹੁਕਮਾਂ ਦੀਆਂ ਕਿਤੇ ਨਾ ਕਿਤੇ ਇਹਨਾਂ ਦੇ ਵੱਲੋਂ ਧੱਜੀਆਂ ਲਾਈਆਂ ਜਾ ਰਹੀਆਂ। ਆਓ ਗੱਲਬਾਤ ਕਰਦੇ ਹਾਂ ਇੱਥੇ ਖੜੇ ਲੋਕਾਂ ਦੇ ਨਾਲ। ਮਾਤਾ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ, ਕੀ ਨਾਂ ਤੁਹਾਡਾ?
ਆਸ਼ਾ ਰਾਣੀ।
ਮਾਤਾ, ਤੁਸੀਂ ਜਿੱਦਾਂ ਸਰਕਾਰ ਨੇ ਕਿਹਾ ਸੀ ਵੀ ਘਰ ਘਰ ਰਾਸ਼ਨ ਪਹੁੰਚੂਗਾ, ਤੁਸੀਂ ਉਸ ਨੂੰ ਕਿੱਦਾਂ ਦੇਖਦੇ ਆ? ਤੁਸੀਂ ਮਤਲਬ ਘਰ ਘਰ ਪਹੁੰਚ ਰਿਹਾ ਆ?
ਨਹੀਂ ਜੀ, ਪਹੁੰਚਦਾ ਨਹੀਂ ਹੈਗਾ।
ਤੁਸੀਂ ਕਿੰਨੇ ਕੁ ਟਾਈਮ ਦੇ ਇੱਥੇ ਖੜੇ ਆ?
ਹੋ ਗਿਆ ਅੱਧਾ ਪੌਣਾ ਘੰਟਾ ਖੜਿਆਂ ਨੂੰ।
ਕੋਈ ਕੰਮ ਕੁਮ ਕਰਦੇ ਕਿ ਘਰੇ ਹੁੰਨੇ ਆ?
ਦੁਕਾਨ ਆ।
ਦੁਕਾਨ ਬੰਦ ਕਰਕੇ ਆਏ ਕਿ
ਹਾਂਜੀ, ਦੁਕਾਨ ਬੰਦ ਕਰਕੇ ਆਏ।
ਤੇ ਕੰਮ ਦਾ ਨੁਕਸਾਨ ਹੋ ਰਿਹਾ ਕਿ ਨਹੀਂ ਤੁਹਾਡਾ?
ਹਾਂਜੀ, ਹੁੰਦਾ।
ਕੀ ਬੇਨਤੀ ਕਰਨੀ ਚਾਹੁੰਦੇ ਸਰਕਾਰ ਨੂੰ?
ਵੀ ਘਰ ਘਰ ਰਾਸ਼ਨ ਆਉਣਾ ਚਾਹੀਦਾ ਆ।
ਘਰ ਘਰ ਕਿਹਾ ਤੇ ਘਰ ਘਰ ਆ ਜਾਵੇ।
ਹਾਂਜੀ ਹਾਂਜੀ।
ਸਾਡੇ ਨਾਲ ਇੱਥੇ ਹੋਰ ਅੰਕਲ ਜੀ ਵੀ ਮੌਜੂਦ ਆ। ਅੰਕਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਂ ਅੰਕਲ ਤੁਹਾਡਾ?
ਮੇਰਾ ਨਾਮ ਗਿਆਨ ਹੈ।
ਅੰਕਲ, ਕੀ ਕੰਮ ਕਰਦੇ ਆ?
ਮੈਂ ਦਿਹਾੜੀ ਦਾ ਕਰਦਾ।
ਅੱਜ ਦਿਹਾੜੀ ਤੇ ਗਏ ਕਿ ਨਹੀਂ ਤੁਸੀਂ?
ਗਿਆ ਸੀ ਅੱਜ ਤਾਂ, ਹੁਣ ਮੈਂ ਘੰਟਾ ਹੋ ਗਿਆ ਬੈਠੇ।
ਆ ਕਾਹਤੇ ਗਏ ਤੁਸੀਂ?
ਤੇ ਆ ਦਾਣਿਆਂ ਦੇ ਕਰਕੇ।
ਅੱਛਾ, ਦਾਣੇ ਮਿਲਣੇ ਤਾਂ ਆ ਜਾਓ।
ਆਹੋ।
ਤੇ ਫਿਰ ਇਦਾਂ ਔਖਾ ਨਹੀਂ ਹੁੰਦਾ ਜੇ ਸਰਕਾਰ ਕਹਿੰਦੀ ਵੀ ਘਰ ਘਰ ਪਹੁੰਚਦਾ ਕਰਾਂਗੇ?
ਤੇ ਮਿਲੇ ਹੀ ਨਾ, ਹੁਣ ਮੈਂ ਤਦੇ ਹੀ ਆਇਆ ਹੁਣ ਤੇ।
ਤੇ ਹੁਣ ਕਿੰਨਾ ਕੁ ਟਾਈਮ ਇੱਥੇ ਖੜਨਾ ਪਊ ਹਾਲੇ?
ਕੀ ਪਤਾ ਕਦੋਂ ਮਿਲਣੇ ਆ ਦਾਣੇ।
ਤੇ ਫਿਰ ਦਿਹਾੜੀ ਦਾ ਮਗਰ ਕੀ ਬਣੂਗਾ?
ਹੈਂ, ਦਿਹਾੜੀ ਟੁੱਟ ਗਈ ਆ।
ਇਹਦਾ ਨੁਕਸਾਨ ਇਹ ਤਾਂ ਨੁਕਸਾਨ ਹੀ ਹੋ ਗਿਆ ਤੇਰਾ।
ਦਿਹਾੜੀ ਤੇ ਟੁੱਟ ਗਈ ਆ।
ਉਹਨੇ ਦਾ ਸਮਾਨ ਨਹੀਂ ਮਿਲਣਾ ਜਿੰਨਾ ਤੇਰਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਭਗਵੰਤ ਮਾਨ ਜੀ ਨੂੰ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਤਾਂ ਇਹ ਕਹਿੰਦੇ ਵੀ ਘਰ ਆਉਣੇ ਚਾਹੀਦੇ ਦਾਣੇ।
ਤੁਹਾਡਾ ਨੁਕਸਾਨ ਨਾ ਹੋਵੇ ਨਾ।
ਹੁਣ ਤਾਂ।
ਠੀਕ ਹੈ ਜੀ।
ਕੰਮ ਇਹ ਹੈ ਜੀ, ਲੇਬਰ ਦਾ ਕੰਮ ਕਰਦੇ ਆ।
ਸੰਤੋਖ ਜੀ, ਕੀ ਕੰਮ ਕਰਦੇ ਤੁਸੀਂ? ਅੱਜ ਕੰਮ ਤੇ ਨਹੀਂ ਗਏ?
ਕੰਮ ਤੋਂ ਆਏ ਜੀ, ਕੰਮ ਤੇ ਫੇਰ ਜਾਣਾ।
ਇੱਦਾਂ ਵਿੱਚੋਂ ਆਉਣ ਦੇ ਦਿੰਦੇ, ਵਿੱਚੋਂ ਫਿਰ ਪੈਸੇ ਨਹੀਂ ਕੱਟਦੇ?
ਜੀ ਨਹੀਂ ਜੀ, ਅੱਧੀ ਦਿਹਾੜੀ ਆਏ ਤੇ ਅੱਧੀ ਰੋਟੀ ਖਾਣ ਆਏ ਘਰ।
ਅੱਛਾ, ਨਹੀਂ ਹੁਣ ਤੁਸੀਂ ਰੋਟੀ ਖਾਣ ਆਏ ਆ ਤੇ ਜਿੱਦਾਂ ਹੁਣ ਤੁਸੀਂ ਇੱਥੇ ਦਾਣੇ ਲੈਣ ਨੂੰ ਲਾਈਨ 'ਚ ਲੱਗੇ ਆ, ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਵੀ ਆਪਣੇ ਕੋਲ ਦਾਣੇ ਆ, ਜੋ ਵੀ ਹੁਣ ਆਪਾਂ ਨੂੰ ਆਟਾ ਦਾਲ ਮਿਲਣਾ ਘਰ ਪਹੁੰਚਣਾ।
ਸਾਡੇ ਘਰ ਪਹੁੰਚਣੇ ਚਾਹੀਦੇ ਆ, ਇਹ ਖੱਜਲ ਖਰਾਬ ਕਰਦੇ ਆ।
ਹਾਂਜੀ ਹਾਂਜੀ, ਹਰੇਕ ਵਾਰੀ ਇੱਦਾਂ ਕਰਦੇ ਆ।
ਚੱਕਣੇ ਹੀ ਪੈਣੇ ਜੇ ਢਿੱਡ ਲੱਗਾ ਖਾਣ ਨੂੰ।
ਨਹੀਂ ਮਾਤਾ, ਜਿੱਦਾਂ ਨਾ ਹੁਣ ਆਪਣੀ ਨਵੀਂ ਸਰਕਾਰ ਬਣੀ ਆ, ਉਹਨਾਂ ਨੇ ਕਿਹਾ ਸੀਗਾ ਵੀ ਜਿਹੜੇ ਆਹ ਵਾਲਾ ਸਮਾਨ ਹੈ ਨਾ ਆਪਣੇ ਘਰ ਘਰ ਪਹੁੰਚਣਾ ਆ, ਵੀ ਤਾਂ ਕਿ ਤੁਹਾਨੂੰ ਇੱਦਾਂ ਆਹ ਔਖਾ ਹਨੇਰਾ ਨਾ ਢੋਣਾ ਪਵੇ।
ਅੱਛਾ ਪੁੱਤ, ਹਾਂ ਠੀਕ ਆ ਪੁੱਤ, ਔਖਾ ਨਾ ਹੋਵੇ। ਅੱਛਾ ਪੁੱਤ,
ਤੇ ਪਰ ਇਹ ਇੱਥੇ ਇੱਦਾਂ ਬਾਰ-ਬਾਰ ਉਹੀ ਲਾਈਨਾਂ ਲਵਾ ਰਹੇ ਆ, ਕੀ ਕਹਿਣਾ ਚਾਹੁੰਦੇ ਮਾਨ ਸਰਕਾਰ ਨੂੰ?
ਹਾਂਜੀ ਪੁੱਤ, ਆਪਾਂ ਕੀ ਕਹਿਣਾ, ਚਲੋ ਨਿਆਣੇ ਆਏ, ਅਗਲੇ ਕਹਿੰਦੇ ਸਾਡੇ ਤੇਲ ਪੂਰਾ ਵੀ ਨਹੀਂ ਹੁੰਦਾ।
ਨਹੀਂ ਮਾਤਾ, ਸਰਕਾਰ ਨੇ ਸਰਕਾਰ ਨੇ ਭਰਾ ਜੀ, ਕੀ ਨਾਂ ਤੁਹਾਡਾ?
ਨਹੀਂ ਉਹਦਾ ਘਰ ਘਰ ਮੈਂ ਫਿਰ ਵਧੀਆ ਆ।
ਰਾਮ ਜੀ।
ਕੀ ਕੰਮ ਕਾਰ ਕਰਦੇ?
ਲੇਬਰੇ ਕਰਦੇ ਹੋਤੇ ਗਏ ਹੀ।
ਅੱਜ ਕੰਮ ਤੇ ਗਏ ਕਿ ਨਹੀਂ? ਤੇ ਇੱਥੇ ਕੀ ਕਰਦੇ ਆ? ਕੰਮ ਤੇ ਤਾਂ ਹੀ ਨਹੀਂ ਤੁਸੀਂ
ਕੰਮ ਤੇ ਹੈਗੇ ਹੀ, ਹੁਣ ਛੁੱਟੀ ਕਰਕੇ ਆਏ ਆ।
ਕਾਹਤੇ?
ਇਹ ਦਾਣੇ ਕਰਕੇ,
ਨਹੀਂ, ਅੱਛਾ, ਦਾਣਿਆਂ ਕਰਕੇ ਛੁੱਟੀ ਕਰਨੀ ਪਈ।
ਦਾਣਾ ਕਰਕੇ ਤੇ ਬੰਦੇ ਛੁੱਟੀ।
ਦਾਣੇ ਤਾਂ ਪੰਜਾਬ ਸਰਕਾਰ ਕਹਿ ਰਹੇ, ਭਗਵੰਤ ਮਾਨ ਜੀ ਕਹਿ ਰਹੇ ਵੀ ਦਾਣੇ ਤੁਹਾਨੂੰ ਘਰ ਘਰ ਮਿਲਣਗੇ, ਫਿਰ ਇੱਥੇ ਤੁਸੀਂ ਕੀ ਕਰਦੇ ਆ?
ਫਿਰ ਫਿਰ ਘਰ ਬੁੜੀਆਂ ਨਹੀਂ ਘਰ।
ਨਹੀਂ, ਘਰ ਵਿੱਚ ਮਿਲਣਗੇ ਤੁਹਾਡੇ ਸਿੱਧੇ ਹੀ, ਇੱਥੇ ਇਕੱਠੇ ਹੋ ਕੇ ਨਹੀਂ ਮਿਲਣੇ ਹੁਣ।
ਅੱਛਾ ਅੱਛਾ ਜੀ, ਕੋਈ ਨਾ, ਇੱਦਾਂ ਕਰਨਾ ਜੀ।
ਕੀ ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਹੈ ਭਾਜੀ।
ਬਲਜੀਤ ਸਿੰਘ ਜੀ, ਪਿੰਡ ਦੇ ਵਿੱਚ ਤੁਹਾਡੇ ਤੁਸੀਂ ਦੇਖਦੇ ਹੋ ਸਕੂਲ 'ਚ ਕਾਫੀ ਰਸ਼ ਆ।
ਹਾਂਜੀ ਹਾਂਜੀ।
ਭਗਵੰਤ ਮਾਨ ਜੀ ਸਾਡੇ ਆਪਣੇ ਮੁੱਖ ਮੰਤਰੀ, ਉਹਨਾਂ ਨੇ ਐਲਾਨ ਕੀਤਾ ਪਿੱਛੇ ਜੇ ਵੀ ਜਿਹੜਾ ਰਾਸ਼ਨ ਦਾਲ ਆ ਇੱਦਾਂ ਲਾਈਨਾਂ 'ਚ ਲੱਗ ਕੇ ਨਹੀਂ, ਹੁਣ ਘਰ ਘਰ ਪਹੁੰਚੂਗਾ, ਜਿਹਦੇ ਲਈ ਵੱਡਾ ਪ੍ਰੋਜੈਕਟ ਬਣਾਇਆ, ਕਾਫੀ ਖਰਚਾ ਕੀਤਾ, ਪਰ ਉਹੀ ਹਾਲਾਤ ਪਿੰਡਾਂ ਵਿੱਚ ਫੇਰ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੁਹਾਡੇ ਪਿੰਡ ਵਿੱਚ ਦੇਖੋ ਕਿੱਦਾਂ ਰਸ਼ ਪਿਆ ਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ ਭਾਜੀ। ਭਾਜੀ ਇਹਦੇ ਬਾਰੇ ਹੁਣ ਕੀ ਕਹਿ ਸਕਦੇ ਆ, ਬਾਕੀ ਤਾਂ ਹੁਣ ਜਿੱਦਾਂ ਜੀ ਭਾਈ ਪਿੰਡ ਦੇ ਜਿਹੜੇ ਮੋਹਤਬਾਰ ਆ, ਪੰਚਾਇਤਾਂ ਆ, ਜੇ ਉਹ ਏਕਾ ਕਰਨ ਅਤੇ ਉਹੀ ਆਪਣੇ ਜਿਹੜੇ ਮੋਹਰੇ ਮੁੱਖ ਮੰਤਰੀ ਆ ਉਹਨਾਂ ਨੂੰ ਦੇਣ ਜਾ ਕੇ ਸੁਨੇਹਾ ਬਈ ਬੇ ਹੁਣ ਇਹਦੇ ਵਿੱਚ ਕਈ ਅਨਲੀਗਲ ਵੀ ਲਈ ਜਾਂਦੇ ਆ, ਕਈ ਲੀਗਲ ਆ, ਪਰ ਜਿਹੜੇ ਹੁਣ ਜਿਹਨਾਂ ਨੂੰ ਸਪੈਸ਼ਲ ਮਿਲਣਾ ਹੀ ਚਾਹੀਦਾ ਆ ਉਹ ਤਾਂ ਵਿਚਾਰੇ ਬੈਠੇ ਆ ਘਰੇ, ਉਹਨਾਂ ਨੂੰ ਤਾਂ ਮਿਲੇ ਨਹੀਂ ਰਿਹਾ ਭਾਜੀ।
ਹੂੰ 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 ਬਿਲਕੁਲ
ਅਤੇ ਇਸ ਕਰਕੇ ਭਗਵੰਤ ਮਾਨ ਦੀ ਬਹੁਤ ਵਧੀਆ ਸੋਚ ਆ ਭਾਈ ਵੀ ਜੇ ਘਰ ਘਰ ਜਾ ਕੇ ਦੇਖ ਕੇ ਦੇਣਗੇ ਤਾਂ ਉਹ ਬਹੁਤ ਵਧੀਆ ਗੱਲ ਆ, ਕਿਉਂਕਿ ਇੱਦਾਂ ਤਾਂ ਹੁਣ ਸਾਰੇ ਆਪਾਂ ਮੰਗਣ 'ਤੇ ਹੋ ਗਏ ਆ ਇੱਕ ਕਿਸਮ ਦੇ।
ਬਿਲਕੁਲ ਇਦਾਂ ਲੱਗਦਾ ਆ ਜਿੱਦਾਂ ਕੋਈ ਲੁੱਟ ਪਈ ਹੁੰਦੀ ਆ, ਸਾਰੇ ਖਿੱਚਾ ਧੂਈ ਤੇ ਲੱਗੇ ਆ। ਵਿੱਚੋਂ ਕਈ ਸਾਡੀਆਂ ਬਜ਼ੁਰਗ ਮਾਤਾ ਆ ਜਿਹੜੀਆਂ ਵਿਚਾਰੀਆਂ ਤੁਰ ਵੀ ਨਹੀਂ ਸਕਦੀਆਂ, ਆਪਣੇ ਕਿਸੇ ਨੂੰ ਨਿਆਣੇ ਨੂੰ ਜਾਂ ਸਿਆਣੇ ਨੂੰ ਨਾਲ ਲੈ ਕੇ ਰਾਸ਼ਨ ਲੈਣ ਆਉਂਦੀਆਂ, ਕਿਉਂਕਿ ਚੁੱਕ ਤਾਂ ਲਿਜਾ ਨਹੀਂ ਸਕਦੀਆਂ।
ਹਾਂਜੀ
ਤੇ ਜੇ ਸਰਕਾਰ ਨੇ ਇੰਨਾ ਸੋਹਣਾ ਪ੍ਰੋਗਰਾਮ ਕੀਤਾ ਸੀ ਘਰ ਘਰ ਮਿਲੂਗਾ, ਤੇ ਫਿਰ ਇਹ ਕਿਹੜੇ ਉਹਨਾਂ ਦੇ ਅਧਿਕਾਰੀ ਆ ਜਾਂ ਕੱਚੇ ਆ ਜਾਂ ਪੱਕੇ ਆ, ਇਹ ਖੱਜਲ ਕਰ ਰਹੇ ਆ। ਤੇ ਇਹਦੇ ਬਾਰੇ ਜੇ ਤੁਸੀਂ ਕੁਝ ਕਹਿਣਾ ਚਾਹੁੰਦਾ
ਭਾਜੀ, ਹੁਣ ਇਹਦੇ ਬਾਰੇ ਤਾਂ ਦੇਖੋ ਜੀ, ਜਿਹੜਾ ਇਹ ਸਿਸਟਮ ਸਿਸਟਮ ਦੇ ਵਿੱਚ ਆ ਨਾ, ਇਹ ਤਾਂ ਉਹੀ ਦੱਸ ਸਕਦਾ ਆ ਵੀ ਹੁਣ ਇਹ ਡਿਪਾਰਟਮੈਂਟ ਜਿਹੜਾ ਆ ਕੀ ਕਰ ਰਹੇ ਆ ਅਫਸਰ।
ਵੀ ਕਾਹਤੇ ਇੱਦਾਂ ਕਰ ਰਹੇ?
ਹਾਂਜੀ ਹਾਂਜੀ, ਇਹਨਾਂ ਦੀ ਕੀ ਮਜਬੂਰੀ ਆ ਅਫਸਰਾਂ ਦੀ ਵੀ ਇਹਨਾਂ ਨੂੰ ਪੁੱਛਿਆ ਜਾਵੇ ਵੀ ਤੁਸੀਂ ਸਾਡੀ ਕਿਸੇ ਜਿਹੜੀ ਆ ਗੱਲ ਉਹ ਕਿਉਂ ਨਹੀਂ ਲਾਗੂ ਕਰ ਰਹੇ। ਅਤੇ ਇਸ ਕਰਕੇ ਭਾਜੀ ਹੋਰ ਕੁਛ ਤਾਂ ਹੁਣ।
ਮਿਹਰਬਾਨੀ ਭਾਜੀ ਬਹੁਤ।
ਹਾਂਜੀ ਹਾਂਜੀ।